ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਿਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ, ਸਾਡੇ ਲੇਖ, ਸਾਡੇ ਭਾਗ ਕਿੰਜ ਬਦਲ ਸਕਦਾ ਹੈ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ। ਸਭ ਤੋਂ ਪਹਿਲਾਂ ਇੱਕ ਛੋਟੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਨਾਲ ਸਮਝ ਵਿੱਚ ਆ ਜਾਂਦੀ ਆ। ਇਸ ਕਰਕੇ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਿਓ। ਜੇ ਵੀਡੀਓ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸ ਦਿਆ ਕਰੋ। ਆਓ ਅੱਜ ਦੀ ਇਹ ਵੀਡੀਓ, ਇਹ ਕਹਾਣੀ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਹਿੰਦੇ ਇੱਕ ਵਾਰ ਦੀ ਗੱਲ ਹੈ ਕਿ ਇੱਕ ਨਗਰ ਦੇ ਵਿੱਚ ਇੱਕ ਭਿਖਾਰੀ ਰਹਿੰਦਾ ਸੀ। ਉਹ ਭਿਖਾਰੀ ਹਰ ਰੋਜ਼ ਭੀਖ ਮੰਗਣ ਦੇ ਲਈ ਜਾਂਦਾ, ਸਾਰਾ ਦਿਨ ਮੰਗਦਾ ਤੇ ਸ਼ਾਮ ਨੂੰ ਜੋ ਵੀ ਆਟਾ, ਜੋ ਦਾਣੇ ਇਕੱਠੇ ਹੁੰਦੇ, ਉਹ ਘਰ ਲੈ ਆਉਂਦਾ। ਪਤਨੀ ਭੋਜਨ ਪ੍ਰਸ਼ਾਦਾ ਬਣਾਉਂਦੀ ਤੇ ਇਹ ਦੋਵੇਂ ਜੀ ਭੋਜਨ ਪ੍ਰਸ਼ਾਦਾ ਖਾ ਕੇ ਸੌਂ ਜਾਂਦੇ। ਪਰ ਇਹ ਭਿਖਾਰੀ ਸੌਣ ਤੋਂ ਪਹਿਲਾਂ ਪਰਮ ਪਿਤਾ parmatama ਦੇ ਨਾਲ ਰੱਜ ਕੇ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦਾ ਕਿ ਰੱਬਾ, ਮੈਂ ਤੇਰਾ ਕੀ ਮਾੜਾ ਕੀਤਾ ਏ, ਤੂੰ ਮੇਰੇ ਤੇ ਕਿਰਪਾ ਕਿਉਂ ਨਹੀਂ ਕਰਦਾ? ਮੈਂ ਸਾਰਾ ਦਿਨ ਤੇਰਾ ਨਾਮ ਜਪਦਾ ਹਾਂ, ਪਰ ਤੂੰ ਫੇਰ ਵੀ ਮੇਰੇ ਤੇ ਮਿਹਰਬਾਨ ਨਹੀਂ ਹੁੰਦਾ। ਮੇਰੀ ਅੱਧਿਓਂ ਜ਼ਿਆਦੀ ਉਮਰ ਭੀਖ ਮੰਗਦਿਆਂ ਲੰਘ ਗਈ ਆ, ਪਰ ਮੇਰਾ ਅੱਜ ਤੱਕ ਕੁਝ ਨਹੀਂ ਬਣਿਆ। ਤੂੰ ਇਹ ਭੀਖ ਮੰਗਣ ਤੋਂ ਮੇਰਾ ਖਹਿੜਾ ਕਦੋਂ ਛਡਾਵੇਂਗਾ? ਕਹਿੰਦੇ ਏਦਾਂ ਹੀ ਰੱਬ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦਾ ਕਰਦਾ ਸੌਂ ਜਾਂਦਾ। ਇੱਕ ਦਿਨ ਇਸੇ ਤਰ੍ਹਾਂ ਭੀਖ ਮੰਗ ਕੇ ਆਇਆ, ਭੋਜਨ ਪ੍ਰਸ਼ਾਦਾ ਖਾਧਾ ਤੇ ਰੱਜ ਕੇ ਗਿਲੇ ਸ਼ਿਕਵੇ ਸ਼ਿਕਾਇਤਾਂ ਕੀਤੀਆਂ, ਫਿਰ ਸੌਂ ਗਿਆ। ਕਹਿੰਦੇ ਉਸ ਦਿਨ ਰਾਤ ਨੂੰ ਸੁੱਤਿਆਂ ਪਿਆ ਸੁਪਨੇ ਦੇ ਵਿੱਚ ਇਹਨੂੰ ਭਗਵਾਨ ਦੇ ਦਰਸ਼ਨ ਹੋਏ। ਭਗਵਾਨ ਨੇ ਕਿਹਾ ਵੀ ਲੈ ਭਲਿਆ ਮਾਨਸਾ ਉੱਠ, ਤੂੰ ਰੋਜ਼ ਹੀ ਮੈਨੂੰ ਬੜੇ ਉਲਾਂਭੇ ਦਿੰਦਾ ਹੈ, ਰੋਜ਼ ਹੀ ਮੇਰੇ ਨਾਲ ਸ਼ਿਕਵੇ ਕਰਦਾ ਹੈ ਕਿ ਮੈਂ ਤੇਰੀ ਕਿਸਮਤ ਨਹੀਂ ਬਦਲਦਾ। ਲੈ ਅੱਜ ਮੈਂ ਤੈਨੂੰ ਦੱਸਣ ਆਇਆ ਕਿ ਕੱਲ ਨੂੰ ਮੈਂ ਤੇਰੀ ਕਿਸਮਤ ਬਦਲਣ ਵਾਲਾ ਹਾਂ, ਪਰ ਯਾਦ ਰੱਖੀ ਪੂਰੇ ਦਿਨ ਦੇ ਵਿੱਚ ਤੈਨੂੰ ਇੱਕ ਮੌਕਾ ਮਿਲੇਗਾ, ਉਦੋਂ ਤੇਰੀ ਕਿਸਮਤ ਬਦਲੇਗੀ। ਉਹ ਮੌਕੇ ਨੂੰ ਸਾਂਭਣਾ ਤੂੰ ਆ। ਹੁਣ ਤੂੰ ਕੱਲ ਦੇ ਦਿਨ ਪੂਰਾ ਧਿਆਨ ਦੇ ਨਾਲ ਰਵੀਂ, ਉਹ ਮੌਕੇ ਨੂੰ ਹੱਥੋਂ ਗਵਾ ਨਾ ਲਵੀਂ। ਕਹਿੰਦੇ ਇਹ ਕਹਿ ਕੇ ਭਗਵਾਨ ਜੀ ਅਲੋਪ ਹੋ ਗਏ ਤੇ ਇੱਧਰ ਭਿਖਾਰੀ ਦੀ ਵੀ ਅੱਖ ਖੁੱਲ ਗਈ। ਭਿਖਾਰੀ ਬਹੁਤ ਖੁਸ਼ ਸੀ ਕਿ ਅੱਜ ਭਗਵਾਨ ਨੇ ਮੈਨੂੰ ਖੁਦ ਦਰਸ਼ਨ ਦਿੱਤੇ ਆ ਅਤੇ ਮੇਰੀ ਕਿਸਮਤ ਬਦਲਣ ਦੇ ਲਈ ਵੀ ਕਿਹਾ ਏ। ਕਹਿੰਦੇ ਜਦੋਂ ਦਿਨ ਚੜ੍ਹਿਆ, ਉਹਦੀ ਪਤਨੀ ਉੱਠੀ ਤਾਂ ਉਹਨੇ ਸਾਰੀ ਗੱਲਬਾਤ ਆਪਣੀ ਪਤਨੀ ਨੂੰ ਵੀ ਦੱਸੀ ਕਿ ਭਗਵਾਨ ਨੇ ਰਾਤੀ ਭਗਵਾਨ ਜੀ ਦੇ ਦਰਸ਼ਨ ਹੋਏ ਆ, ਉਹਨਾਂ ਨੇ ਕਿਹਾ ਏ ਕਿ ਅੱਜ ਉਹ ਮੇਰੀ ਕਿਸਮਤ ਬਦਲਣਗੇ, ਇੱਕ ਮੌਕਾ ਮੈਨੂੰ ਦੇਣਗੇ, ਤੂੰ ਵੀ ਧਿਆਨ ਰੱਖੀ ਘਰ ਦੇ ਵਿੱਚ ਤੇ ਮੈਂ ਵੀ ਧਿਆਨ ਰੱਖਾਂਗਾ, ਆਪਾਂ ਉਹ ਮੌਕਾ ਹੱਥੋਂ ਗਵਾਉਣਾ ਨਹੀਂ ਆ। ਕਹਿੰਦੇ ਇਹ ਕਹਿ ਕੇ ਉਹ ਭਿਖਾਰੀ ਹਰ ਰੋਜ਼ ਦੀ ਤਰ੍ਹਾਂ ਆਪਣੇ ਭੀਖ ਮੰਗਣ ਵਾਲੇ ਕੌਲੇ ਦੇ ਵਿੱਚ ਥੋੜੇ ਜਿਹੇ ਦਾਣੇ ਪਾ ਕੇ ਘਰੋਂ ਬਾਹਰ ਨੂੰ ਤੁਰ ਪਿਆ ਭੀਖ ਮੰਗਣ ਦੇ ਲਈ, ਕਿਉਂਕਿ ਕਹਿੰਦੇ ਕੋਈ ਵੀ ਭਿਖਾਰੀ ਘਰੋਂ ਖਾਲੀ ਕੌਲਾ ਲੈ ਕੇ ਨਹੀਂ ਤੁਰਦਾ।
ਵਿੱਚ ਕੁਝ ਦਾਣੇ ਪਾ ਕੇ ਤੁਰਦੇ। ਸੋ ਉਸੇ ਤਰ੍ਹਾਂ ਉਹ ਭਿਖਾਰੀ ਨੇ ਵੀ ਕੁਝ ਦਾਣੇ ਆਪਣੇ ਕੌਲੇ ਵਿੱਚ ਪਾਏ ਤੇ ਰੋਜ਼ ਦੀ ਤਰ੍ਹਾਂ ਜਿੱਥੇ ਉਹ ਭੀਖ ਮੰਗਦਾ ਸੀ ਉੱਥੇ ਮੰਗਣ ਚਲਿਆ ਗਿਆ। ਕਹਿੰਦੇ ਰਸਤੇ ਦੇ ਵਿੱਚ ਜਾਂਦਿਆਂ ਹੋਇਆਂ ਨੂੰ ਇੱਕ ਸੰਤ ਫਕੀਰ ਜੀ ਮਿਲੇ। ਉਹ ਸੰਤ ਫਕੀਰ ਜੀ ਨੇ ਕਿਹਾ ਵੀ ਭਾਈ, ਮੈਨੂੰ ਕੁਝ ਦਾਨ ਦੇ। ਕਹਿੰਦੇ ਇਹ ਮੰਗਤਾ, ਇਹ ਭਿਖਾਰੀ ਕਹਿਣ ਲੱਗਾ ਕਿ ਬਾਬਾ, ਮੈਂ ਤੈਨੂੰ ਕੀ ਦਾਨ ਦੇਵਾਂ, ਮੈਂ ਤਾਂ ਖੁਦ ਮੰਗ ਕੇ ਗੁਜ਼ਾਰਾ ਕਰਦਾ ਹਾਂ। ਕਹਿੰਦੇ ਸੰਤ ਫਕੀਰ ਨੇ ਫਿਰ ਕਿਹਾ ਕਿ ਰੱਬ ਤੇਰਾ ਭਲਾ ਕਰੇਗਾ, ਤੈਨੂੰ ਬਹੁਤਾ ਦੇਵੇਗਾ, ਤੂੰ ਮੈਨੂੰ ਕੁਝ ਤਾਂ ਦੇ। ਕਹਿੰਦੇ ਪਰ ਇਹ ਵਾਰ-ਵਾਰ ਉਹਨੂੰ ਨਾ ਕਰਦਾ ਰਿਹਾ, ਪਰ ਉਹ ਸੰਤ ਫਕੀਰ ਨੇ ਵੀ ਇਹਦਾ ਖਹਿੜਾ ਨਾ ਛੱਡਿਆ। ਆਖਰਕਾਰ ਇਹ ਮੰਗਤੇ ਨੇ ਆਪਣਾ ਖਹਿੜਾ ਛਡਾਉਣ ਦੇ ਲਈ ਆਪਣੇ ਕੌਲੇ ਦੇ ਵਿੱਚੋਂ ਇੱਕ ਚੌਲਾਂ ਦਾ ਦਾਣਾ ਕੱਢ ਕੇ ਉਹ ਸੰਤ ਫਕੀਰ ਜੀ ਦੀ ਤਲੀ ਤੇ ਰੱਖ ਦਿੱਤਾ। ਕਿਹਾ ਕਿ ਮੈਂ ਤਾਂ ਤੁਹਾਨੂੰ ਇੰਨਾ ਹੀ ਦਾਨ ਦੇ ਸਕਦਾ ਹਾਂ। ਕਹਿੰਦੇ ਉਹ ਸੰਤ ਫਕੀਰ ਜੀ ਨੇ ਉਹ ਚੌਲਾਂ ਦੇ ਦਾਣੇ ਨੂੰ ਮੁੱਠੀ ਵਿੱਚ ਬੰਦ ਕਰ ਲਿਆ ਤੇ ਇਹਨੂੰ ਅਸੀਸ ਦਿੱਤੀ ਕਿ ਰੱਬ ਤੇਰਾ ਭਲਾ ਕਰੇ। ਇਹ ਕਹਿ ਕੇ ਉਹ ਸੰਤ ਫਕੀਰ ਜੀ ਅੱਗੇ ਚਲੇ ਗਏ ਅਤੇ ਇਹ ਮੰਗਤਾ ਹਰ ਰੋਜ਼ ਦੀ ਤਰ੍ਹਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਭੀਖ ਮੰਗਦਾ ਰਿਹਾ, ਪਰ ਇਹਦੇ ਕੌਲੇ ਦੇ ਵਿੱਚ, ਇਹਦੇ ਝੋਲੇ ਦੇ ਵਿੱਚ ਅੱਜ ਵੀ ਉਨੀ ਕੁ ਹੀ ਭੀਖ ਸੀ ਜਿੰਨੀ ਹਰ ਰੋਜ਼ ਹੁੰਦੀ। ਕਹਿੰਦੇ ਬੜਾ ਹੀ ਪਰੇਸ਼ਾਨ ਹੋਇਆ, ਬੜਾ ਦੁਖੀ ਹੋਇਆ ਕਿ ਰੱਬ ਨੇ ਤਾਂ ਮੈਨੂੰ ਕਿਹਾ ਸੀ ਕਿ ਅੱਜ ਮੈਂ ਤੈਨੂੰ ਮੌਕਾ ਦੇਣਾ ਹੈ, ਤੇਰੀ ਕਿਸਮਤ ਬਦਲਣੀ ਆ, ਪਰ ਮੇਰੀ ਕਿਸਮਤ ਤਾਂ ਫਿਰ ਉਦਾਂ ਦੀ ਉਦਾਂ ਹੀ ਰਹਿ ਗਈ। ਰੱਬ ਨੇ ਇਹ ਮੇਰੇ ਨਾਲ ਮਜ਼ਾਕ ਕਿਉਂ ਕੀਤਾ? ਕਹਿੰਦੇ ਦੁਖੀ ਹੋਇਆ ਘਰ ਆਇਆ, ਸਾਰੀ ਗੱਲਬਾਤ ਆਪਣੀ ਪਤਨੀ ਨੂੰ ਦੱਸੀ। ਪਤਨੀ ਵੀ ਪਰੇਸ਼ਾਨ ਹੋਈ। ਇਹ ਭਿਖਾਰੀ ਰੱਬ ਨੂੰ ਕਹਿਣ ਲੱਗਾ ਕਿ ਰੱਬਾ, ਤੁਸੀਂ ਮੇਰੇ ਨਾਲ ਇਹ ਮਜ਼ਾਕ ਕਿਉਂ ਕੀਤਾ? ਕਹਿੰਦੇ ਏਦਾਂ ਜਦੋਂ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਨੂੰ ਨੀਂਦ ਆ ਗਈ ਤਾਂ ਭਗਵਾਨ ਜੀ ਫੇਰ ਇਹਦੇ ਸੁਪਨੇ ਦੇ ਵਿੱਚ ਆਏ ਤੇ ਕਹਿਣ ਲੱਗੇ ਵੀ ਮੈਂ ਤੇਰੇ ਨਾਲ ਕੋਈ ਮਜ਼ਾਕ ਨਹੀਂ ਸੀ ਕੀਤਾ, ਮੈਂ ਤਾਂ ਭੇਸ ਬਦਲ ਕੇ ਤੇਰੀ ਕਿਸਮਤ ਬਦਲਣ ਆਇਆ ਸੀ। ਉਹ ਸੰਤ ਫਕੀਰ ਦੇ ਰੂਪ ਦੇ ਵਿੱਚ ਮੈਂ ਖੁਦ ਸਾਂ। ਮੈਂ ਤੈਨੂੰ ਕਿਹਾ ਸੀ ਕਿ ਮੈਨੂੰ ਕੁਝ ਦਾਨ ਦੇ, ਕਿਉਂਕਿ ਜੋ ਆਪਾਂ ਦਾਨ ਪੁੰਨ ਕਰਦੇ ਹਾਂ ਉਹਦਾ ਹੀ ਸਾਨੂੰ ਕਈ ਗੁਣਾ ਹੋ ਕੇ ਵਾਪਸ ਮਿਲਣਾ ਹੁੰਦਾ ਹੈ। ਤੇ ਤੈਨੂੰ ਮੈਂ ਕਿੰਨਾ ਕਿਹਾ ਸੀ ਕਿ ਮੈਨੂੰ ਕੁਝ ਦਾਨ ਦੇ, ਪਰ ਤੂੰ ਮੈਨੂੰ ਕੁਝ ਨਹੀਂ ਦਿੱਤਾ। ਤੂੰ ਇੱਕ ਦਾਣਾ ਚੌਲਾਂ ਦਾ ਦਿੱਤਾ ਸੀ ਤੇ ਉਹਦੇ ਬਦਲੇ ਮੈਂ ਤੇਰੀ ਕਿਸਮਤ ਬਦਲ ਦਿੱਤੀ ਆ। ਜਾ ਆਪਣਾ ਝੋਲਾ ਚੈੱਕ ਕਰ ਲਾ। ਕਹਿੰਦੇ ਉਹ ਭਿਖਾਰੀ ਇੱਕਦਮ ਉੱਠਦਾ ਹੈ ਤੇ ਆਪਣੇ ਅਨਾਜ ਵਾਲੇ ਥੈਲੇ ਨੂੰ ਚੁੱਕਦਾ ਹੈ। ਜਦੋਂ ਉਹਨੇ ਦੇਖਿਆ ਤਾਂ ਸਾਰੇ ਦਾਣਿਆਂ ਦੇ ਵਿੱਚੋਂ ਇੱਕ ਦਾਣਾ ਅਲੱਗ ਹੀ ਚਮਕ ਰਿਹਾ ਸੀ, ਕਿਉਂਕਿ ਉਹ ਚੌਲਾਂ ਦਾ ਦਾਣਾ ਸੋਨੇ ਦਾ ਸੀ। ਉਹ ਭਿਖਾਰੀ ਪਛਤਾਉਣ ਲੱਗਾ ਕਿ ਜੇਕਰ ਅੱਜ ਮੈਂ ਖੁੱਲਾ ਦਾਨ ਕੀਤਾ ਹੁੰਦਾ ਤਾਂ ਇਹ ਸਾਰਾ ਹੀ ਅਨਾਜ ਸੋਨੇ ਦਾ ਬਣ ਜਾਣਾ ਸੀ ਤੇ ਮੇਰੀ ਕਿਸਮਤ ਆਪਣੇ ਆਪ ਬਦਲ ਜਾਣੀ ਸੀ, ਪਰ ਮੈਂ ਤਾਂ ਆਪਣੀ ਕਿਸਮਤ ਆਪਣੇ ਹੱਥੀਂ ਮਾੜੀ ਕਰ ਲਈ, ਕਿਉਂਕਿ ਮੈਂ ਉਹ ਭਿਖਾਰੀ ਨੂੰ ਦਾਨ ਦੇਣ ਦੇ ਲਈ ਆਪਣੀ ਨੀਅਤ ਮਾੜੀ ਰੱਖੀ। ਭਗਵਾਨ ਜੀ ਨੇ ਸਮਝਾਇਆ ਕਿ ਜਦੋਂ ਕੋਈ ਮਨੁੱਖ ਕਿਸੇ ਨੂੰ ਵੀ ਕੁਝ ਦਿੰਦਾ ਹੈ ਕਿਸੇ ਵੀ ਤਰੀਕੇ ਦੇ ਨਾਲ, ਉਹਦੀ ਮਦਦ ਕੀ ਕਰਦਾ ਹੈ, ਤਾਂ ਉਹਦੀ ਨੀਅਤ ਪਰਖੀ ਜਾਂਦੀ ਹੈ, ਨੀਅਤ ਵੇਖੀ ਜਾਂਦੀ ਆ। ਥੋੜੇ ਚੋਂ ਥੋੜਾ, ਬਹੁਤੇ ਚੋਂ ਬਹੁਤਾ, ਪਰ ਦਾਨ ਪੁੰਨ ਕਰੋ ਖੁਸ਼ ਹੋ ਕੇ, ਚੰਗੀ ਨੀਅਤ ਦੇ ਨਾਲ, ਚੰਗੀ ਭਾਵਨਾ ਦੇ ਨਾਲ, ਤਾਂ ਹੀ ਉਹ ਫਲਦਾਇਕ ਹੁੰਦਾ ਹੈ। ਜੇਕਰ ਕੋਈ ਇੱਕ ਮੁੱਠ ਆਟੇ ਦੀ ਵੀ ਕਿਸੇ ਨੂੰ ਖੁਸ਼ ਹੋ ਕੇ ਦੇ ਦੇਵੇ, ਉਹਦੇ ਬਦਲੇ ਵੀ ਉਹਦੀ ਕਿਸਮਤ ਬਦਲ ਜਾਂਦੀ ਹੈ। ਸੋ ਸੰਗਤ ਜੀ, ਇਹ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਸਾਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਉਹ ਪਰਮਪਿਤਾ parmatama ਜੀ ਸਾਨੂੰ ਵੀ ਬੜੇ ਮੌਕੇ ਦਿੰਦੇ ਆ ਆਪਣੀ ਕਿਸਮਤ ਬਦਲਾਉਣ ਦੇ। ਸਾਡੀ ਕਿਸਮਤ ਸਾਡੇ ਹੱਥ ਵਿੱਚ ਆ। ਜਿੰਨਾ ਹੀ ਅਸੀਂ ਕਿਸੇ ਦਾ ਭਲਾ ਕਰਾਂਗੇ, ਉਨਾ ਹੀ ਦੁੱਗਣਾ ਚੌਗੁਣਾ ਹੋ ਕੇ ਸਾਨੂੰ ਵਾਪਸ ਮਿਲੇਗਾ, ਸਾਡਾ ਭਲਾ ਹੋਵੇਗਾ। ਤੇ ਇਹ ਭਲਾ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਪੈਸੇ ਦੇ ਨਾਲ ਕਰਨਾ ਹੈ, ਬਸ ਮਨ ਦੇ ਵਿੱਚ ਭਲੇ ਦੀ ਭਾਵਨਾ ਰੱਖਣੀ ਹੈ। ਕਿਸੇ ਦੇ ਬਾਰੇ ਨਾ ਮਾੜਾ ਸੋਚਣਾ ਹੈ, ਨਾ ਮਾੜਾ ਕਰਨਾ ਹੈ। ਥੋੜੇ ਦੇ ਵਿੱਚੋਂ ਥੋੜਾ ਤੇ ਬਹੁਤੇ ਦੇ ਵਿੱਚੋਂ ਬਹੁਤਾ, ਪਰ ਸੱਚੀ ਸੁੱਚੀ ਭਾਵਨਾ ਦੇ ਨਾਲ ਦਾਨ ਪੁੰਨ ਕਰੋ। ਪਰ ਅਸੀਂ ਅੱਜ ਇੰਨੇ ਲਾਲਚੀ ਹੋ ਗਏ ਹਾਂ ਕਿ ਸਾਡਾ ਧਿਆਨ ਸਿਰਫ ਜੋੜਨ ਦੇ ਵਿੱਚ ਆ ਕਿ ਜੋ ਕੁਝ ਆ ਮੈਨੂੰ ਮਿਲ ਜਾਵੇ। ਸਭ ਕੁਝ ਪ੍ਰਾਪਤ ਕਰਕੇ ਵੀ ਅਸੀਂ ਖੁਸ਼ ਨਹੀਂ ਹਾਂ, ਹੋਰ ਤੋਂ ਹੋਰ ਜੋੜਨ ਦੇ ਵਿੱਚ ਲੱਗੇ ਰਹਿੰਦੇ ਹਾਂ। ਪਰ ਸੰਗਤ ਜੀ, ਜੇ ਆਪਾਂ ਪੁਰਾਣੇ ਸਮਿਆਂ ਦੇ ਬਜ਼ੁਰਗਾਂ ਨੂੰ ਦੇਖੀਏ, ਪੁਰਾਣੀਆਂ ਬਜ਼ੁਰਗ ਬੀਬੀਆਂ ਨੂੰ ਦੇਖੀਏ, ਤਾਂ ਕਹਿੰਦੇ ਪੁਰਾਣੀਆਂ ਬਜ਼ੁਰਗ ਬੀਬੀਆਂ ਦੀ ਭਾਵਨਾ ਬੜੀ ਨੇਕ ਹੁੰਦੀ ਸੀ। ਉਹ ਜਦੋਂ ਵੀ ਆਪਣੇ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਤਿਆਰ ਕਰਦੀਆਂ ਤਾਂ ਹਮੇਸ਼ਾ ਇੱਕ ਮੁੱਠ ਆਟੇ ਦੀ ਵੱਧ ਪਾਉਂਦੀਆਂ ਸਨ, ਇੱਕ ਮੁੱਠ ਦਾਲ ਦੀ ਵੱਧ ਪਾ ਲੈਂਦੀਆਂ। ਜੋ ਵੀ ਮਤਲਬ ਚੀਜ਼ ਬਣਾਉਂਦੀਆਂ ਨਾ, ਥੋੜੀ ਜਿਹੀ ਉਹਨਾਂ ਨੇ ਵੱਧ ਬਣਾਉਣੀ। ਤੇ ਇਹਦੇ ਪਿੱਛੇ ਉਹਨਾਂ ਦੀ ਭਾਵਨਾ ਕੀ ਹੁੰਦੀ ਸੀ ਕਿ ਕੋਈ ਵੀ ਮਨੁੱਖ ਸਾਡੇ ਘਰ ਦੇ ਵਿੱਚ ਆਵੇ, ਭਾਵੇਂ ਕੋਈ ਰਾਹੀ ਪੰਧੀ, ਕੋਈ ਮਹਿਮਾਨ, ਸਾਡੇ ਘਰ ਚੋਂ ਖਾਲੀ ਨਾ ਜਾਵੇ। ਉਹ ਖਿੜੇ ਮੱਥੇ ਘਰ ਆਏ ਮਹਿਮਾਨ ਦੀ ਸੇਵਾ ਕਰਦੀਆਂ। ਭਾਵੇਂ ਉਹਨਾਂ ਦੇ ਘਰ ਦੇ ਵਿੱਚ ਅਚਾਨਕ ਕਿਸੇ ਨੇ ਆ ਜਾਣਾ, ਫਿਰ ਵੀ ਉਹ ਕਦੀ ਭੁੱਖਾ ਨਹੀਂ ਸੀ ਮੁੜਦਾ, ਕਿਉਂਕਿ ਇੰਨਾ ਕੁ ਭੋਜਨ ਪ੍ਰਸ਼ਾਦਾ ਉਹ ਹਰ ਰੋਜ਼ ਵੱਧ ਬਣਾਉਂਦੀਆਂ। ਜੇਕਰ ਕੋਈ ਵੀ ਰਿਸ਼ਤੇਦਾਰ, ਕੋਈ ਵੀ ਮਨੁੱਖ ਨਾ ਆਉਂਦਾ, ਉਹਨਾਂ ਦਾ ਉਹ ਭੋਜਨ ਪ੍ਰਸ਼ਾਦਾ ਬਚ ਜਾਂਦਾ, ਤਾਂ ਉਹ ਕਿਸੇ ਜਾਨਵਰ ਨੂੰ ਪਾ ਦਿੰਦੀਆਂ, ਕਿਸੇ ਪੰਛੀ ਨੂੰ ਪਾ ਦਿੰਦੀਆਂ। ਇਸ ਤਰ੍ਹਾਂ ਉਹਨਾਂ ਦੀ ਨੇਕ ਭਾਵਨਾ ਦੇ ਨਾਲ ਤਿਆਰ ਕੀਤਾ ਪ੍ਰਸ਼ਾਦਾ ਜੋ ਜੀ ਵੀ ਖਾਂਦੇ, ਉਹਨਾਂ ਦੇ ਤਨ ਮਨ ਦੇ ਦੁੱਖ ਰੋਗ ਦੂਰ ਹੁੰਦੇ। ਤੇ ਚੰਗੀ ਭਾਵਨਾ ਰੱਖ ਕੇ ਕੀਤੇ ਹੋਏ ਹਰ ਕੰਮ ਕਰਕੇ ਉਹਨਾਂ ਦਾ ਆਪਣਾ ਵੀ ਭਲਾ ਹੁੰਦਾ, ਉਹਨਾਂ ਦੇ ਘਰ ਦੀ ਬਰਕਤ ਵੱਧਦੀ, ਕਿਉਂਕਿ ਉਹਨਾਂ ਦੀ ਇਹ ਆਦਤ ਕਰਕੇ ਘਰ ਦੇ ਵਿੱਚੋਂ ਤਿਲ ਫੁੱਲ ਲੇਖੇ ਲੱਗ ਜਾਂਦਾ ਸੀ। ਕਿਉਂਕਿ ਸੰਗਤ ਜੀ, ਸਾਨੂੰ ਸਾਡੇ ਹੱਥਾਂ ਦੇ ਨਾਲ ਕੀਤਾ ਹੋਇਆ ਦਾਨ ਪੁੰਨ, ਕੀਤੀ ਹੋਈ ਸੇਵਾ ਹੀ ਵਾਪਸ ਮਿਲਣੀ ਆ। ਇਸ ਕਰਕੇ ਵਾਹਿਗੁਰੂ ਜੀ ਨੇ ਜਿੰਨੇ ਕੁ ਸਮਰੱਥ ਬਣਾਇਆ ਹੈ, ਜ਼ਰੂਰੀ ਨਹੀਂ ਆ ਵੀ ਅਸੀਂ ਬਹੁਤ ਸਾਰਾ ਦਾਨ ਪੁੰਨ ਕਰਾਂਗੇ, ਬਹੁਤ ਕਿਸੇ ਦੀ ਮਦਦ ਕਰਾਂਗੇ ਤਾਂ ਹੀ ਸਾਡਾ ਭਲਾ ਹੋਵੇਗਾ। ਸੱਚੀ ਸੁੱਚੀ ਭਾਵਨਾ ਦੇ ਨਾਲ ਕਿਸੇ ਨੂੰ ਆਪਾਂ ਇੱਕ ਗਿਲਾਸ ਪਾਣੀ ਦਾ ਵੀ ਪਿਲਾ ਦਈਏ, ਉਹ ਵੀ ਲੇਖੇ ਦੇ ਵਿੱਚ ਲੱਗ ਜਾਂਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਹਾਸਲ ਕਰਨੀਆਂ ਤਾਂ ਸੇਵਾ ਸਿਮਰਨ ਦੇ ਨਾਲ ਨਾਲ ਆਪਣੇ ਮਨ ਦੀ ਭਾਵਨਾ ਵੀ ਸੱਚੀ ਸੁੱਚੀ ਕਰਨੀ ਆ। ਨੀਅਤ ਸੱਚੀ ਸੁੱਚੀ ਰੱਖਣੀ ਆ, ਕਿਉਂਕਿ ਨੀਤਾਂ ਨੂੰ ਹੀ ਮੁਰਾਦਾਂ ਮਿਲਦੀਆਂ ਨੇ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਆ ਕਿ ਜੇਕਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਲੈਣੀਆਂ ਏ ਤਾਂ ਫਿਰ ਸਾਨੂੰ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲਣਾ ਪੈਣਾ। ਤੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਪ੍ਰਮੁੱਖ ਤਿੰਨ ਸਿੱਖਿਆਵਾਂ ਕਿਹੜੀਆਂ ਨੇ? ਹੱਕ ਸੱਚ ਦੀ ਕਿਰਤ ਕਰੋ, ਨਾਮ ਜਪੋ ਅਤੇ ਵੰਡ ਕੇ ਛਕੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣ ਨੂੰ ਕਿਹਾ ਹੈ ਤੇ ਇਹ ਦਸਵੰਧ ਜੋ ਮਨੁੱਖ ਇਮਾਨਦਾਰੀ ਦੇ ਨਾਲ ਕੱਢਦੇ ਆ, ਯਕੀਨ ਕਰਕੇ ਜਾਣਿਓ, ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦੇ। ਆਪਣੀ ਹੱਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢੋ ਅਤੇ ਇਹ ਦਸਵੰਧ ਨੂੰ ਲੋੜਵੰਦਾਂ ਦੀ, ਗਰੀਬਾਂ ਦੀ ਮਦਦ ਦੇ ਵਿੱਚ ਲਾਓ। ਮੰਨਦੇ ਆ ਕਿ ਅੱਜ ਦਾ ਜਿਹੜਾ ਸਮਾਂ ਹੈ ਬੜਾ ਖਤਰਨਾਕ ਚੱਲ ਰਿਹਾ ਹੈ। ਆਪਾਂ ਕਿਸੇ ਵੀ ਅਣਜਾਣ ਬੰਦੇ ਦੇ ਉੱਤੇ ਵਿਸ਼ਵਾਸ ਨਹੀਂ ਕਰ ਸਕਦੇ, ਕਰਨਾ ਵੀ ਨਹੀਂ ਚਾਹੀਦਾ। ਕੋਈ ਵੀ ਅਣਜਾਣ ਬੰਦਾ ਆ ਕੇ ਤੁਹਾਡਾ ਦਰਵਾਜ਼ਾ ਖੜਕਾਉਂਦਾ ਹੈ, ਤੁਹਾਡੇ ਤੋਂ ਕੁਝ ਮੰਗਦਾ ਹੈ, ਤਾਂ ਖਾਸ ਕਰਕੇ ਭੈਣਾਂ ਬੀਬੀਆਂ ਧਿਆਨ ਰੱਖਣ ਕਿ ਕਿਸੇ ਵੀ ਅਣਜਾਣ ਵਿਅਕਤੀ ਨੂੰ ਘਰ ਦੇ ਵਿੱਚ ਨਾ ਬੁਲਾਓ, ਕਿਉਂਕਿ ਕਈ ਥਾਵਾਂ ਤੇ ਇਦਾਂ ਦੀਆਂ ਘਟਨਾਵਾਂ ਬੀਤ ਜਾਂਦੀਆਂ ਨੇ ਕਿ ਸਾਧੂ ਦੇ ਭੇਸ ਦੇ ਵਿੱਚ ਵੀ ਚੋਰ ਹੁੰਦੇ ਆ। ਇਸ ਕਰਕੇ ਸੁਚੇਤ ਰਹੋ। ਪਰ ਇਹ ਚੋਰ ਠੱਗਾਂ ਦੇ ਡਰ ਕਰਕੇ ਅਸੀਂ ਆਪਣੇ ਗੁਰੂ ਦਾ ਉਪਦੇਸ਼ ਨਹੀਂ ਭੁੱਲਣਾ। ਗੁਰੂ ਸਾਹਿਬ ਜੀ ਨੇ ਸਾਨੂੰ ਹੱਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣ ਨੂੰ ਕਿਹਾ ਹੈ। ਉਹ ਦਸਵੰਧ ਨੂੰ ਆਪਾਂ ਕੱਢਣਾ ਹੈ ਤੇ ਲੋੜਵੰਦਾਂ ਦੀ ਮਦਦ ਵਿੱਚ ਲਾਉਣਾ ਹੈ। ਮੰਨਦੇ ਹਾਂ ਕਿ ਆਪਾਂ ਕਿਸੇ ਅਣਜਾਣ ਦੇ ਉੱਤੇ ਭਰੋਸਾ ਨਹੀਂ ਕਰ ਸਕਦੇ, ਪਰ ਸ਼ੁਰੂਆਤ ਤੁਸੀਂ ਖੁਦ ਦੇ ਗਲੀ ਮੁਹੱਲੇ ਤੋਂ ਕਰੋ, ਕਿਉਂਕਿ ਇੱਥੇ ਤਾਂ ਆਪਾਂ ਸਭ ਨੂੰ ਜਾਣਦੇ ਹੁੰਦੇ ਆ। ਸਾਡੇ ਖੁਦ ਦੇ ਗਲੀ ਮੁਹੱਲੇ ਦੇ ਵਿੱਚ ਕੋਈ ਨਾ ਕੋਈ ਏਦਾਂ ਦਾ ਪਰਿਵਾਰ ਜ਼ਰੂਰ ਹੁੰਦਾ ਹੈ ਜੋ ਲੋੜਵੰਦ ਹੋਵੇ, ਗਰੀਬ ਹੋਵੇ, ਉਹਦੀ ਮਦਦ ਕਰੋ। ਸਾਡੀ ਰਿਸ਼ਤੇਦਾਰੀਆਂ ਦੇ ਵਿੱਚ ਦੇਖੋ ਕਿ ਜੇਕਰ ਕਿਸੇ ਭੈਣ ਭਰਾ ਨੂੰ ਤੁਹਾਡੀ ਮਦਦ ਦੀ ਲੋੜ ਆ, ਉਹਦੀ ਮਦਦ ਕਰੋ। ਗੁਰੂ ਘਰ ਦੇ ਵਿੱਚ ਆਪਣਾ ਦਸਵੰਧ ਭੇਟ ਕਰਕੇ ਆਓ। ਗੁਰੂ ਘਰ ਦੇ ਵਿੱਚ ਚੱਲ ਰਹੀਆਂ ਸੇਵਾਵਾਂ 'ਚ ਆਪਣਾ ਯੋਗਦਾਨ ਪਾਓ, ਲੰਗਰਾਂ ਦੇ ਵਿੱਚ ਯੋਗਦਾਨ ਪਾਓ। ਸਤਿਗੁਰ ਸੱਚੇ ਪਾਤਸ਼ਾਹ ਬੜਾ ਰੰਗ ਭਾਗ ਲਾਉਂਦੇ ਨੇ। ਸੰਗਤ ਜੀ, ਸਾਡਾ ਜਪਿਆ ਹੋਇਆ ਨਾਮ, ਸਾਡੇ ਕੀਤੇ ਹੋਏ ਨੇਕ ਕੰਮ, ਸਾਡੇ ਵੱਲੋਂ ਕੀਤਾ ਹੋਇਆ ਦਾਨ ਪੁੰਨ, ਇੰਨੇ ਹੀ ਸਾਡੇ ਕੰਮ ਆਉਣਾ ਹੈ, ਇਹਨੇ ਸਾਡੇ ਦਰਗਾਹੀ ਰਸਤੇ ਸਾਫ਼ ਕਰਨੇ ਆ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ।